ਜੈਸੀ ਕਰਨੀ ਵੈਸੀ ਭਰਨੀ। ਜੇ ਕਿਸੇ ਨਾਲ ਅੱਜ ਆਪਾਂ ਮਾੜਾ ਕਰਾਂਗੇ ਤਾਂ ਪਰਮਾਤਮਾ ਆਪਣੇ ਨਾਲ ਵੀ ਮਾੜਾ ਕਰੇਗਾ। ਨਰਕ ਸੁਰਗ ਇੱਥੇ ਹੀ ਹੈ। ਅੱਗੇ ਲੋਕ ਕਹਿੰਦੇ ਸੀ ਜੇ ਕੋਈ ਪਾਪ ਕਰੂਗਾ ਤੇ ਉਹਨੂੰ ਲੇਖਾ ਦੇਣਾ ਪਊਗਾ ਜਦੋਂ ਉਹਦੀ ਜਾਨ ਚਲੀ ਜਾਊਗੀ ਧਰਮਰਾਜ ਕੋਲੇ, ਪਰ ਹੁਣ ਸਾਰਾ ਹਿਸਾਬ ਕਿਤਾਬ ਇੱਥੇ ਧਰਤੀ ਤੇ ਹੀ ਹੋ ਜਾਂਦਾ ਏ। ਸੁੱਖਨ ਵਾਲੇ ਦੀ ਘਟਨਾ ਸਭ ਨੇ ਸੁਣੀ ਹੋਊਗੀ। ਇੱਕ ਕੁੜੀ ਜਿਹੜੀ ਸੁੱਖਣ ਵਾਲੇ ਦੇ ਵਿੱਚ ਨੂੰਹ ਬਣ ਕੇ ਜਾਂਦੀ ਹੈ ਤੇ ਆਪਣੇ ਪਤੀ ਨੂੰ ਹੀ ਮੌਤ ਦੇ ਘਾਟ ਉਤਾਰ ਦਿੰਦੀ ਹੈ, ਸਿਰਫ ਆਪਣੇ ਨਜਾਇਜ਼ ਸੰਬੰਧ ਕਾਇਮ ਕਰਨ ਲਈ, ਤੇ ਇੱਕ ਬਹੁਤ ਹੀ ਸ਼ਰੀਫ ਮੁੰਡਾ ਜਿਹਦੀ ਜਾਨ ਲੈ ਲੈਂਦੀ ਆ। ਤੇ ਲੋਕ ਇਹ ਵੀ ਗੱਲ ਕਹਿੰਦੇ ਆ ਕਿ ਜੇਕਰ ਇਹਦੀ ਉਸ ਨਾਲ ਬਣਦੀ ਨਹੀਂ ਸੀ, ਜਿਵੇਂ ਹੁਣ ਗੱਲ ਬਾਹਰ ਆਈ ਹੈ ਕਿ ਇਹ ਉਹਨੂੰ ਪਸੰਦ ਨਹੀਂ ਕਰਦੀ ਸੀ ਉਹਨੂੰ, ਇਹ ਕੈਨੇਡਾ ਤੋਂ ਆਈ ਸੀ, ਇਹ ਆਪਦੇ ਆਪ ਨੂੰ ਜ਼ਿਆਦੇ ਹਾਈ ਫਾਈ ਦੱਸਦੀ ਸੀ ਤੇ ਉਹ ਸਿੰਪਲ ਸੋਬਰ ਮੁੰਡਾ ਸੀ, ਸਿਰ ਤੇ ਦਸਤਾਰ ਸਜਾਉਂਦਾ ਸੀ। ਤੇ ਕਾਨੂੰਨ ਨੇ ਬਹੁਤ ਰਾਹ ਦਿੱਤੇ ਹੋਏ ਆ। ਆਮ ਤੌਰ ਤੇ ਤਲਾਕਾਂ ਵੀ ਹੋ ਜਾਂਦੀਆਂ, ਅਲੱਗ ਰਹਿ ਪੈਂਦੇ ਆ ਲੋਕ, ਪਰ ਇਹਨੇ ਉਹਦੇ ਤੋਂ ਕਾਨੂੰਨਨ ਜਿਹੜੇ ਰਾਹ ਰਾਹੀਂ ਅਲੱਗ ਹੋਣ ਦਾ ਫੈਸਲਾ ਨਹੀਂ ਲਿਆ, ਕਿਉਂਕਿ ਇਹ ਚਾਹੁੰਦੀ ਸੀ ਕਿ ਉਹਦੀ ਪ੍ਰਾਪਰਟੀ ਦੀ ਵੀ ਮਾਲਕਣ ਬਣ ਜੇ ਤੇ ਲੋਕਾਂ ਨੂੰ ਪਤਾ ਵੀ ਨਾ ਲੱਗੇ। ਪਰ ਪਰਮਾਤਮਾ ਜੇ ਆਪਣੀ ਆਈ ਤੇ ਆ ਜੇ ਤੇ ਉਹ ਨਿਬੇੜਾ ਕੁਝ ਚਿਰ 'ਚ ਹੀ ਕਰ ਦਿੰਦਾ ਏ। ਜਿਵੇਂ ਇਹਨੇ ਵਿਉਂਤ ਬਣਾਈ ਸੀ ਕਿ ਆਪਾਂ ਚਿੱਟੇ ਦਾ ਟੀਕਾ ਲਾ ਕੇ ਆਪਣੇ ਪ੍ਰੇਮੀ ਨਾਲ ਰਲ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੰਨੇ ਆ, ਤੇ ਫੇਰ ਉਹਦੀ ਜਦੋਂ ਲੋਕਾਂ ਨੂੰ ਇਹ ਲੱਗੂਗਾ ਕਿ ਗੁਰਵਿੰਦਰ ਨਸ਼ੇ ਦਾ ਸੇਵਨ ਕਰਦਾ ਸੀ, ਓਵਰਡੋਜ਼ ਨਾਲ ਉਹਦੀ ਮੌਤ ਹੋ ਗਈ, ਤੇ ਆਪਣੇ ਤੇ ਕੋਈ ਸ਼ੱਕ ਵੀ ਨਹੀਂ ਜਾਊਗਾ, ਪ੍ਰਾਪਰਟੀ ਵੀ ਸਾਰੀ ਆਪਾਂ ਨੂੰ ਮਿਲ ਜੂਗੀ ਤੇ ਆਪਣਾ ਸਮਾਜ ਦੇ ਵਿੱਚ ਆਪਣਾ ਚਿਹਰਾ ਵੀ ਜਿਹੜਾ ਨੰਗਾ ਨਹੀਂ ਹੋਊਗਾ, ਤੇ ਨਜਾਇਜ਼ ਜਿਹੜਾ ਰਿਸ਼ਤਾ ਇਹਨੂੰ ਬਾਅਦ ਦੇ ਵਿੱਚ ਆਪਾਂ ਜਾਇਜ਼ ਕਰਵਾ ਲਵਾਂਗੇ। ਇਹਨੇ ਜਿਵੇਂ ਵਿਉਂਤ ਬੁਣੀ ਸੀ, ਪਰ ਹੋਇਆ ਇਸ ਦੇ ਉਲਟ। ਹੋਇਆ ਉਲਟ ਕਿਵੇਂ ਕਿ ਪੁਲਿਸ ਨੇ ਪਹਿਲੀ ਨਜ਼ਰ ਹੀ ਪਛਾਣ ਲਿਆ ਕਿ ਕੁੜੀ ਦੇ ਵਿੱਚ ਹੀ ਸਾਰੀ ਗਲਤੀ ਆ, ਇਹਨੇ ਜਿਹੜਾ gurwindersingh ਨੂੰ ਮੌਤ ਦੇ ਘਾਟ ਉਤਾਰਿਆ। ਤੇ ਇਸ ਕਰਕੇ ਜਿਵੇਂ ਹੀ ਇਹ ਗੱਲ ਮੀਡੀਆ ਦੇ ਵਿੱਚ ਆਈ, ਉਸ ਤੋਂ ਬਾਅਦ ਫਿਰ ਇਹਦੀ ਰੇਲ ਬਣਨ ਲੱਗੀ। ਸਮਾਜ ਨੇ ਇਹਨੂੰ ਇੰਨੀਆਂ ਲਾਹਨਤਾਂ ਪਾਈਆਂ। ਲਾਹਨਤਾਂ ਦਾ ਮੁੱਖ ਕਾਰਨ ਇਹ ਸੀ ਕਿ ਮੁੰਡੇ ਦੇ ਵਿੱਚ ਲੱਭਿਆਂ ਵੀ ਕੋਈ ਕਮੀ ਨਹੀਂ ਲੱਭਦੀ ਸੀ। ਹਾਲਾਂਕਿ ਕੱਲ੍ਹ ਪਰਸੋਂ ਇੱਕ ਖਬਰ ਚੱਲ ਰਹੀ ਸੀ ਕਿ ਇਹਨੇ ਜਿਹੜੀ ਇਹ rapinderkaur ਹੈ, ਇਹਨੂੰ ਜੇਲ੍ਹ ਦੇ ਵਿੱਚ ਢਿੱਲ ਮਿਲ ਰਹੀ ਆ, ਇਹਨੂੰ ਬਹੁਤ ਜ਼ਿਆਦਾ ਢਿੱਲ ਦਿੱਤੀ ਜਾ ਰਹੀ ਹੈ।
ਪਰ ਪ੍ਰਸ਼ਾਸਨ ਨੇ ਬਾਅਦ ਚ ਆ ਕੇ ਇਹ ਗੱਲ ਆਖਤੀ ਸੀ ਕਿ ਪਰਿਵਾਰ ਨੂੰ ਤੇ ਵਕੀਲ ਨੂੰ ਗਲਤਫਹਿਮੀ ਹੋਈ ਆ। ਇੱਥੇ ਉਹ ਬਹੁਤ ਜ਼ਿਆਦਾ ਨਿਰਾਸ਼ ਚੱਲ ਰਹੀ ਆ, ਕੀਤੀ ਦੇ ਉੱਤੇ ਪਛਤਾ ਰਹੀ ਹੈ ਤੇ ਲਗਾਤਾਰ ਨਾ ਤਾਂ ਉਹ ਖਾਣਾ ਖਾ ਰਹੀ ਹੈ, ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜਾ ਉਹਦਾ ਆਪਦਾ ਮਾਂ ਪਿਓ ਸੀ, ਉਹਨਾਂ ਨੂੰ ਜਦੋਂ ਪੇ ਕਿਹਾ ਗਿਆ, ਥਾਣੇ ਤੋਂ ਫੋਨ ਗਿਆ ਕਿ ਉਹਨੂੰ ਚੱਪਲਾਂ ਤੇ ਕੱਪੜੇ ਮੁਹੱਈਆ ਕਰਾ ਦਿਓ, ਮਾਂ ਪਿਓ ਨੇ ਇੱਥੋਂ ਤਿੱਕਰ ਉਹਦੇ ਨਾਲ ਟੁੱਟ ਗਏ। ਉਹ ਕਹਿੰਦੇ ਤੂੰ ਸਾਡਾ ਜਵਾਈ ਪੁੱਤਾਂ ਵਰਗਾ ਸੀ ਜਿਹਨੂੰ ਤੂੰ ਮੌਤ ਦੇ ਘਾਟ ਉਤਾਰਿਆ, ਅਸੀਂ ਨਾ ਤੂੰ ਸਾਡੀ ਕੁਝ ਲੱਗਦੀ ਆ, ਨਾ ਅੱਜ ਤੋਂ ਬਾਅਦ ਸਾਡੇ ਨਾਲ ਕੋਈ ਜਿਹੜੀ ਤੂੰ ਵਾਰਤਾਲਾਪ ਕਰੀ, ਨਾ ਅਸੀਂ ਤੇਰੇ ਪਿੱਛੇ ਕੋਈ ਜਿਹੜਾ ਪੈਰਵਾਈ ਕਰਨੀ ਆ। ਸੋ ਇਸ ਚੀਜ਼ ਨੂੰ ਜਿਹੜਾ ਉਹਨੂੰ ਸਦਮਾ ਪਹੁੰਚਿਆ, ਸਭ ਤੋਂ ਵੱਡੀ ਗੱਲ ਕਿ ਇੱਕ ਇਨਸਾਨ ਦਾ ਆਪਣੇ ਹੱਥੀਂ ਉਦੋਂ ਤਾਂ ਇਹਨੇ ਤਾਚ ਆਈ ਨੇ ਆਪਣੇ ਜਿਹੜਾ ਇਹਦਾ ਪ੍ਰੇਮ ਸੰਬੰਧ ਚੱਲ ਰਿਹਾ ਸੀ ਉਹਦੇ ਨਸ਼ੇ ਦੀ ਲੋਰ 'ਚ ਇਹਨੇ ਏਡੀ ਵੱਡੀ ਵਾਰਦਾਤ ਨੂੰ ਅੰਜਾਮ ਦੇਤਾ। ਪਰ ਬਾਅਦ ਦੇ ਵਿੱਚ ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਇਹਦੇ ਵਿਰੁੱਧ ਇੱਕ ਲੋਕਾਂ ਨੇ ਗੁੱਸਾ ਕੱਢਿਆ, ਫਿਰ ਇਹਦਾ ਮਾਂ ਪਿਓ ਜਿਹੜਾ ਸੀਗਾ ਉਹ ਕਿਵੇਂ ਵਰ ਜਿਹੜਾ ਵਰਲਾਪ ਕਰਦਾ ਸੀ, ਕਿਵੇਂ ਲੋਕਾਂ ਨੇ ਉਹਨਾਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕੀਤਾ ਤੇ ਬਾਅਦ ਦੇ ਵਿੱਚ ਉਹਨਾਂ ਨੇ ਵੀ ਜਿਹੜੀ ਆਪਣੀ ਭੜਾਸ ਇਹਦੇ ਤੇ ਕੱਢੀ, ਸਾਰੇ ਪਾਸੋਂ ਜਿਵੇਂ ਹੀ ਇਹ ਟੁੱਟ ਗਈ, ਫਿਰ ਇਹ ਅੰਦਰੋਂ ਟੁੱਟਣਾ ਇਹਦੇ ਸ਼ੁਰੂ ਹੋ ਗਿਆ ਤੇ ਇਹਨੂੰ ਆਪਣੇ ਕੀਤੇ ਦੇ ਉੱਤੇ ਪਛਤਾਵਾ ਬਹੁਤ ਜ਼ਿਆਦਾ ਹੋ ਰਿਹਾ ਸੀ। ਇਹ ਕਿਸੇ ਨਾਲ ਬੋਲਚਾਲ ਨਹੀਂ ਰਹੀ ਸੀ, ਕਿਉਂਕਿ ਜੇਕਰ ਆਪਾਂ ਵੇਖੀਏ ਤੇ ਜਿਹੜੇ ਜੇਲ੍ਹ ਦੇ ਵਿੱਚ ਲੋਕ ਆ, ਜਿਹੜੇ ਜੇਲ੍ਹ ਦੇ ਵਿੱਚ ਨਜ਼ਰਬੰਦ ਆ, ਉਹ ਵੱਖ-ਵੱਖ ਉਹਨਾਂ ਦੀ ਵੀ ਜਿਹੜੀ ਉਹਨਾਂ ਨੇ ਵੀ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ, ਪਰ ਉਹਨਾਂ ਦੇ ਪਿੱਛੇ ਕੋਈ ਨਾ ਕੋਈ ਰੀਜਨ ਹੁੰਦਾ। ਬਹੁਤ ਘੱਟ ਲੋਕ ਹੁੰਦੇ ਆ ਜਿਹੜੇ ਆਪਣੇ ਖਾਤਰ, ਜੇਕਰ ਉਹ ਆਪਾਂ ਵੇਖੀਏ ਕਿ ਆਪਣੇ ਸਰੀਰੀ ਸੁੱਖ ਖਾਤਰ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ। ਇਹਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਸੀ, ਇਹ ਸਭ ਕੁਝ ਇਹਨੂੰ ਮਿਲਦਾ ਸੀ, ਪੈਸਾ ਧੇਲਾ ਸਭ ਕੁਝ ਮਿਲਦਾ ਸੀ, ਘਰ-ਬਾਰ ਸੀ, ਸੋਹਣਾ ਸੁਨੱਖਾ ਸੀ ਮੁੰਡਾ, ਪੜ੍ਹਿਆ ਲਿਖਿਆ ਸੀ, ਕਿਸੇ ਗੱਲੋਂ ਇਹਨੂੰ ਤੰਗ ਪਰੇਸ਼ਾਨ ਕੋਈ ਵੀ ਜਿਹੜਾ ਸਹੁਰੇ ਪਰਿਵਾਰ ਵਿੱਚੋਂ ਨਹੀਂ ਕਰਦਾ ਸੀ। ਪਹਿਲਾਂ ਇਹਨੂੰ ਇਹਦੇ ਮਾਪਿਆਂ ਨੇ ਵਿਦੇਸ਼ ਪੜ੍ਹਨ ਭੇਜਿਆ, ਕਿਸੇ ਮੁੰਡੇ ਦਾ ਖਰਚਾ ਨਹੀਂ ਕਰਵਾਇਆ, ਆਪ ਇਹਦੇ ਤੇ ਪੈਸੇ ਖਰਚੇ। ਫਿਰ ਇਹਨੂੰ ਵਿਆਹ ਕਰਾਉਣ ਤੋਂ ਪਹਿਲਾਂ ਇਹਦੇ ਬਾਪ ਦੀ ਇਹ ਗੱਲ ਆਖਣਾ ਕਿ ਉਹਨਾਂ ਨੇ ਇਹਨੂੰ ਆਖਿਆ ਸੀ ਕਿ ਭਾਈ ਜੇ ਤੂੰ ਵਿਦੇਸ਼ਾਂ ਦੇ ਵਿੱਚ ਪੜ੍ਹਦੀ ਰਹੀ ਆ, ਜੇ ਕੋਈ ਮੁੰਡਾ ਤੇਰੀ ਨਜ਼ਰ ਦੇ ਵਿੱਚ ਹੈ ਤੇ ਤੂੰ ਸਾਨੂੰ ਦੱਸ ਦੇ, ਅਸੀਂ ਤੇਰਾ ਵਿਆਹ ਉੱਥੇ ਕਰ ਦਿਆਂਗੇ। ਇੱਕ ਮਹੀਨੇ ਦੀ ਇਹਨੂੰ ਮੁਹਰਤ ਦਿੱਤੀ ਸੀ, ਮੁੰਡੇ ਦੀ ਤਸਵੀਰ ਭੇਜੀ ਸੀ, ਮੁੰਡੇ ਨਾਲ ਇਹ ਗੱਲਬਾਤ ਕਰਦੀ ਰਹੀ। ਫਿਰ ਇਹਨਾਂ ਨੇ ਜਦੋਂ ਇਹਨਾਂ ਦੀ ਇਹਨੇ ਹਾਂ ਕਰ ਦਿੱਤੀ ਹਾਂ ਕਰ ਦਿੱਤੀ ਉਸ ਤੋਂ ਬਾਅਦ ਇਹਦੇ ਮਾਂ ਪਿਓ ਨੇ ਕੋਈ ਇਹਦੇ ਤੇ ਦਬਾਅ ਨਹੀਂ ਪਾਇਆ, ਕੋਈ ਇਹਨੂੰ ਤੰਗ ਨਹੀਂ ਕੀਤਾ। ਫਿਰ ਉਹਨਾਂ ਨੇ ਸੁੱਖਨਾਲੇ ਵਾਲੇ ਪਰਿਵਾਰ ਦੇ ਨਾਲ ਇਹਦਾ ਜਿਹੜਾ ਰਿਸ਼ਤਾ ਤੈਅ ਕੀਤਾ। ਬਾਅਦ ਦੇ ਵਿੱਚ ਇਹ ਵਿਦੇਸ਼ 'ਚ ਫੇਰ ਚਲੀ ਗਈ, ਫੇਰ ਇਹਨੇ ਮੁੰਡੇ ਦੇ ਕਹਿਣ ਤੇ ਵਾਪਸ ਆ ਗਈ। ਇਹਨੇ ਆਖਿਆ ਕਿ ਮੈਂ ਭਾਰਤ 'ਚ ਆ ਕੇ ਬੁਟੀਕ ਦਾ ਕੰਮ ਕਰਨਾ ਚਾਹੁੰਦੀ ਹਾਂ। ਬੁਟੀਕ ਖੁਲਵਾ ਕੇ ਦਿੱਤਾ, ਖੁੱਲ੍ਹੇ ਪੈਸੇ ਖਰਚੇ।
ਜਿੰਨੇ ਵੀ ਇਹਨੂੰ ਚਾਹੀਦੇ ਸੀ। ਆਉਣ ਜਾਣ ਨੂੰ ਇਹਨੂੰ ਗੱਡੀ ਸਪੈਸ਼ਲ ਦਿੱਤੀ। ਮੁੰਡਾ ਭਾਵੇਂ ਮੋਟਰਸਾਈਕਲ ਤੇ ਜਾਂਦਾ ਸੀ, ਮੁੰਡੇ ਦਾ ਜਿਹੜਾ ਵਿਹਾਰ ਸੀ ਇਹਦੇ ਪਰਿਵਾਰ ਦੇ ਨਾਲ, ਇਹਦੀ ਮਾਂ, ਇਹਦੇ ਪਿਓ, ਇਹਦੇ ਭਰਾ ਦੇ ਨਾਲ, ਉਹ ਬਹੁਤ ਵਧੀਆ ਸੀ। ਇਹਦਾ ਬਾਪ ਰੁਪਿੰਦਰ ਦਾ ਕਹਿੰਦਾ, ਗੁਰਵਿੰਦਰ ਦਾ ਸਹੁਰਾ, ਕਿ ਅੱਜ ਜੇਕਰ ਉਹ ਜੀਵਤ ਆ ਤੇ ਉਹਦਾ ਸਭ ਤੋਂ ਵੱਡਾ ਕਾਰਨ ਆ ਜਿਹੜਾ ਗੁਰਵਿੰਦਰ, ਕਿਉਂਕਿ ਗੁਰਵਿੰਦਰ ਨੇ ਜਦੋਂ ਉਹਨੂੰ ਹਾਰਟ ਅਟੈਕ ਆਇਆ ਸੀ ਤੇ ਉਹਨੂੰ ਬਹੁਤ ਹੀ ਆਪਣੇ ਪਿਓ ਤੋਂ ਵੱਧ ਉਹਦੀ ਸੇਵਾ ਕੀਤੀ, ਉਹਦੀਆਂ ਹੱਥ ਤਲੀਆਂ ਮਲ-ਮਲ ਕੇ ਸਰੀਰ ਤੇ ਉਹਦੇ ਪੰਦਰਾਂ ਜਿਹੜਾ ਪੰਦਰਾਂ ਦਿਨ ਹਸਪਤਾਲ ਦੇ ਵਿੱਚ ਰਿਹਾ, ਕਿਉਂਕਿ ਰੁਪਿੰਦਰ ਦਾ ਜਿਹੜਾ ਸਕਾ ਭਰਾ ਉਹ ਵਿਦੇਸ਼ ਦੇ ਵਿੱਚ ਆ ਤੇ ਉਹਨੇ ਪੁੱਤਾਂ ਤੋਂ ਵਾਂਗ ਉਹਦੀ ਸੇਵਾ ਕੀਤੀ। ਕਿਸੇ ਵੀ ਗੱਲੋਂ ਮੁੰਡੇ ਦੇ ਵਿੱਚ ਕਮੀ ਨਹੀਂ ਲੱਭਦੀ ਸੀ। ਹੁਣ ਇਹਨੂੰ ਅਹਿਸਾਸ ਹੋ ਰਿਹਾ ਸੀ ਕਿ ਇਹ ਸਾਰੇ ਪਾਸੋਂ ਜੇ ਟੁੱਟ ਗਈ ਹੈ ਤੇ ਇਹਨੂੰ ਹੁਣ ਕਾਨੂੰਨ ਆ ਜਿਹੜਾ ਉਹ ਵੀ ਆਪਣੇ ਜਿਹੜਾ ਉਹਨੇ ਕਲਾਵੇ ਦੇ ਵਿੱਚ ਲੈ ਲਿਆ। ਵਕੀਲ ਮੀਪਿੰਦਰ ਸਿੰਘ ਸੇਖੋਂ ਬੜਾ ਤਜਰਬੇਕਾਰ ਵਕੀਲ ਆ ਤੇ ਜਿਹੜੇ ਅਫਸਰ ਇਸ ਕੇਸ ਦੀ ਛਾਣਬੀਣ ਕਰ ਰਹੇ ਉਹਨਾਂ ਨੇ ਧਾਰਾਵਾਂ ਵੀ ਅਜਿਹੀਆਂ ਲਵਾਈਆਂ ਕਿ ਇਹਦੀ ਜਲਦੀ ਹੁਣ ਜੇਲ੍ਹ ਚੋਂ ਜਾਨ ਨਹੀਂ ਛੁੱਟਣੀ ਸੀ। ਇਸ ਕਰਕੇ ਡਿਪਰੈਸ਼ਨ ਦੇ ਵਿੱਚ ਰਹਿੰਦੀ ਸੀ, ਬੜੀ ਸਟ੍ਰੈਸ ਦੇ ਵਿੱਚ ਸੀ। ਤੇ ਸੋ ਇਹ ਹੁਣ ਜੇਕਰ ਗੱਲ ਕੀਤੀ ਜਾਵੇ ਜੇਲ੍ਹ ਪ੍ਰਸ਼ਾਸਨ ਦੀ, ਕੋਈ ਢਿੱਲ ਨਹੀਂ ਦਿੱਤੀ ਗਈ। ਜੇਲ੍ਹ ਸੁਪਰਡੈਂਟ ਨੇ ਵੀ ਇਹ ਗੱਲ ਸਾਹਮਣੇ ਲਿਆਂਦੀ ਹੈ ਕਿ ਅਸੀਂ ਸਾਡੇ ਵਾਸਤੇ ਇਹ ਬਹੁਤ ਵੱਡਾ ਅਪਰਾਧ ਕਰਕੇ ਆਈ ਹੈ, ਸਾਡੇ ਕੋਲੇ ਚਾਰ ਵਾਰਡ ਹੈ, ਇਸ ਕਈਆਂ ਕਹਾਈਆਂ ਗੱਲਾਂ ਦੇ ਉੱਤੇ ਤੁਸੀਂ ਧਿਆਨ ਨਾ ਦਿਓ। ਅਸੀਂ ਜਿਹੜਾ ਮੁੰਡੇ ਜਿਹਦਾ ਬੇਦੋਸ਼ੇ ਨੂੰ ਮਾਰਿਆ ਸੀ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਰੱਖਦੇ ਹਾਂ, ਜੋ ਐਜ਼ ਪਰ ਲਾ ਜੇਕਰ ਕਿਸੇ ਕੈਦੀ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ ਉਹ ਦਿੱਤੀਆਂ ਜਾਂਦੀਆਂ। ਇਹਨੇ ਇੱਕ ਦੋ ਵਾਰ ਜੇਲ੍ਹ ਦੇ ਵਿੱਚ ਜਾਨ ਦੇਣ ਦੀ ਕੋਸ਼ਿਸ਼ ਵੀ ਕੀਤੀ, ਪਰ ਉੱਥੇ ਜਿਹੜੀਆਂ ਬਚਾ ਕੇ ਰੱਖਣਾ ਵੀ ਇੱਕ ਪ੍ਰਸ਼ਾਸਨ ਦਾ ਕੰਮ ਹੁੰਦਾ, ਉਹ ਬਚਾਉਂਦੇ ਆ। ਹਾਲਾਂਕਿ ਇਹ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਹੈ ਕਿ ਇਹਨੇ ਉੱਥੇ ਜਾਨ ਦਿੱਤੀ, ਅਜਿਹਾ ਕੁਝ ਨਹੀਂ, ਆਫੀਸ਼ੀਅਲੀ ਕੋਈ ਬਿਆਨ ਨਹੀਂ ਆਇਆ।